ਜਦੋਂ ਨਾ ਬਾਬਾ ਕਮਲੀਆ ਜੀ ਤੇ ਭਗਵਾਨ ਸ੍ਰੀ ਚੰਦਰ ਜੀ ਇੱਥੇ ਆਏ ਤੇ ਇਹਨਾਂ ਨੇ ਨਾ ਮਾਤਾ ਜੀ ਨਾ ਹੈ ਜਲ ਲੈ ਕੇ ਆਓ ਗੁਰੂ ਅਰਜਨ ਦੇਵ ਮਹਾਰਾਜ ਤੋਂ।
ਵਾਹ ਵਾਹ ਜੀ
ਉਹ ਗਏ, ਉਹਨਾਂ ਹਰ ਬਾਬਾ ਜੀ ਨੇ ਚਿਮਟਾ ਮਾਰਿਆ ਥੱਲੇ, ਜਲ ਦਾ ਝਰਨਾ ਫੁੱਟ ਪਿਆ, ਜਿੱਥੇ ਹੁਣ ਮੋਟਰ ਲਈ ਜਿਹੜਾ ਖੂਹ ਬਣਿਆ।
ਵਾਹ। ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਇਹ ਪੰਜਾਬ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਹਰ ਰੋਜ਼ ਸਾਲਾਨਾ ਸਮਾਗਮ, ਸ਼ਹੀਦੀ ਜੋੜ ਮੇਲੇ, ਸੰਤ ਸਮਾਗਮ, ਸ਼ਹੀਦਾਂ ਜਿੰਦੇ ਸ਼ਹੀਦਾਂ ਦੀ ਧਰਤੀ ਹੈ। ਤੇ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਉਹਨਾਂ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਜਿੱਥੇ ਜਿੱਥੇ ਵੀ ਸੰਗਤਾਂ, ਸਿੱਖ ਸੰਗਤਾਂ ਵਸਦੀਆਂ ਨੇ, ਉੱਥੇ ਉੱਥੇ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਨੇ। ਤੇ ਅਸੀਂ ਅੱਗੇ ਤੁਹਾਨੂੰ ਹਰ ਰੋਜ਼ ਹਰ ਤਰ੍ਹਾਂ ਦੀ ਖਬਰ ਦਿਖਾਉਂਦੇ ਹਾਂ। ਤੇ ਅੱਜ ਜ਼ਿਲ੍ਹਾ ਤਰਨਤਾਰਨ ਦੇ ਅੰਦਰ ਇਹ ਡੇਰਾ ਜੋ ਬਹੁਤ ਹੀ ਪੁਰਾਤਨ ਸਮੇਂ ਦਾ ਡੇਰਾ ਹੈ, ਤੇ ਇਸ ਡੇਰੇ ਦੇ ਇਸ ਡੇਰੇ ਦੇ ਮੁੱਖ ਸੇਵਾਦਾਰ ਬਾਬਾ ਹਰੀਦਾਸ ਜੀ। ਸੋ ਜਿਹੜੀਆਂ ਸੰਗਤਾਂ ਇੱਥੇ ਆਈਆਂ ਹੋਈਆਂ ਨੇ, ਜਿਨ੍ਹਾਂ ਨੇ ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਨੇ, ਉਹਨਾਂ ਨੇ ਅਖੰਡ ਪਾਠ ਸਾਹਿਬ ਵੀ ਇੱਥੇ ਕਰਵਾਏ ਨੇ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਕੀ ਨਾਮ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ।
ਕਿਹੜੇ ਨਗਰ ਤੋਂ?
ਅਸੀਂ ਪਿੰਡ, ਸਾਡਾ ਪਿੰਡ ਸ਼ਹੀਦ ਆ ਜੀ, ਤਹਿਸੀਲ ਪੱਟੀ ਜਾਂ ਨਾਲ ਹੀ ਪੱਟੀ ਦੇ ਨਾਲ ਅਗਲੇ ਬੰਨੇ ਬਾਬਾ ਬਾਬਾ ਦੀਪ ਸਿੰਘ ਦੇ ਨਾਂ 'ਤੇ ਬਣਿਆ ਪਿੰਡ ਸ਼ਹੀਦ।
ਅੱਛਾ ਜੀ, ਅਖੰਡ ਪਾਠ ਸਾਹਿਬ ਕਰਵਾਇਆ ਤੁਸੀਂ? ਹਾਂ
ਅਸੀਂ ਅਖੰਡ ਪਾਠ ਸਾਹਿਬ ਕਰਾਏ, ਅਸੀਂ ਸ਼ੁਰੂ ਤੋਂ ਹੀ ਕਰਾਉਣੇ, ਸੱਠ ਪੈਂਹਠ ਸਾਲ ਤੋਂ ਸਾਡੇ ਪਹਿਲਾਂ ਬਜ਼ੁਰਗ ਆਉਂਦੇ ਰਹੇ ਆ, ਹੁਣ ਅਸੀਂ ਆਉਣੇ ਆ।
ਹਾਂਜੀ।
ਅਤੇ ਜੋ ਵੀ ਇੱਥੋਂ ਅਸੀਂ ਮੰਗੀਏ ਸਾਡੀਆਂ ਸਭ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ।
ਤੇ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਸ ਤਰੀਕੇ ਨਾਲ ਮੰਨਤ ਪੂਰੀ ਹੁੰਦੀ ਆ, ਕਿਸ ਤਰ੍ਹਾਂ ਮੰਨਣਾ ਚਾਹੀਦਾ?
ਮੈਂ ਇਹ ਗੱਲ ਕਹਿਣਾ ਜੀ, ਇਹ ਨਾ ਜਿਹੜਾ ਡੇਰਾ ਸਿੰਧੀਆਂ ਡੇਰਾ ਵੱਜਦਾ ਤਾਂ ਨਾਂ ਆ ਬਾਬਾ ਸ੍ਰੀ ਚੰਦਰ ਭਗਵਾਨ ਜੀ ਮਹਾਰਾਜ ਦਾ, ਡੇਰਾ ਸਿੰਧੀਆਂ ਤਰਨ ਤਾਰਨ।
ਸਿੰਧੀਆਂ? ਅੱਛਾ,
ਹਾਂਜੀ। ਅਤੇ ਜਦੋਂ ਨਾ ਬਾਬਾ ਕਮਲੀਆ ਜੀ ਤੇ ਭਗਵਾਨ ਸ੍ਰੀ ਚੰਦਰ ਜੀ ਇੱਥੇ ਆਏ ਤੇ ਇਹਨਾਂ ਨੇ ਨਾ ਮਾਤਾ ਜੀ ਨਾ ਹੈ ਜਲ ਲੈ ਕੇ ਆਓ ਗੁਰੂ ਅਰਜਨ ਦੇਵ ਮਹਾਰਾਜ ਤੋਂ।
ਵਾਹ ਵਾਹ ਜੀ
ਉਹ ਗਏ ਤੇ ਮਾਤਾ ਗੰਗਾ ਜੀ ਨੂੰ ਜਲ ਚਾਹੀਦਾ।
ਵਾਹ ਜੀ।
ਉਹ ਕਹਿੰਦੇ ਜੇ ਐਡੇ ਕਰਨੀ ਵਾਲੇ ਤਾਂ ਆਪਦਾ ਜਲ ਆਪੇ ਕੱਢ ਲਓ।
ਹਾਂ
ਉਹਨਾਂ ਫਿਰ ਆਖਿਆ, ਬਾਬਾ ਜੀ ਨੇ ਆ ਕੇ ਦੱਸਿਆ, ਬਾਬਾ ਜੀ ਇੱਦਾਂ ਕਿਹਾ। ਉਹਨਾਂ ਫਿਰ ਬਾਬਾ ਜੀ ਨੇ ਚਿਮਟਾ ਮਾਰਿਆ ਥੱਲੇ, ਜਲ ਦਾ ਝਰਨਾ ਫੁ- ਫੁੱਟ ਪਿਆ, ਜਿੱਥੇ ਹੁਣ ਮੋਟਰ ਲਈ ਜਿਹੜਾ ਖੂਹ ਬਣਿਆ।
ਆਹਾ।
ਇਹ ਕਰਕੇ ਇੱਥੋਂ ਸੰਗਤਾਂ ਜੋ ਹੀ ਮੂੰਹ ਮੰਗਦੀਆਂ, ਮੁਰਾਦਾਂ ਸਭ ਪੂਰੀਆਂ ਹੁੰਦੀਆਂ।
ਬਾਬਾ ਜੀ ਸੇਵਾ ਕਰਨ ਦੇ ਨਾਲ ਨਾਲ ਦੇਸੀ ਦਵਾਈ ਬੂਟੀ ਵੀ ਰੱਖਦੇ ਨੇ। ਬਹੁਤ ਸਾਰੀਆਂ ਸੰਗਤਾਂ ਇੱਥੇ ਉਹਨਾਂ ਤੋਂ ਦਵਾਈ ਬੂਟੀ ਲੈ ਕੇ ਆਪਣੇ ਸਭੇ ਰੋਗ ਵੀ ਦੂਰ ਕਰ ਰਹੀਆਂ ਨੇ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਾਬਾ ਹਰੀਦਾਸ ਜੀ ਬੜੇ ਮਿਹਨਤੀ ਤੇ ਪੂਰਨ ਸੰਤ ਆ। ਤਕਰੀਬਨ ਰਾਤ ਨੂੰ ਇੱਕ ਡੇਢ ਵਜੇ ਉੱਠ ਕੇ ਭਗਤੀ 'ਚ ਬਹਿ ਜਾਂਦੇ ਆ ਤੇ ਇਹਨਾਂ ਦੇ ਜੇ ਕਹੀਏ ਆਪਾਂ ਆਪਾਂ ਰੱਬ ਦਾ ਦੂਜਾ ਰੂਪ ਨੇ ਤੇ ਸੱਚੇ ਦਿਲੋਂ ਭਗਤੀ ਕਰਦੇ। ਜਿਹੜੀਆਂ ਸੰਗਤਾਂ ਇੱਥੇ ਆ ਕੇ ਦਵਾਈ ਬੂਟੀ ਲੋੜ ਉਹ ਵੀ ਦਿੰਦੇ ਆ, ਬਾਕੀ ਅਰਦਾਸ ਬੇਨਤੀ ਵੀ ਕਰਦੇ, ਜਿਹਦੇ ਨਾਲ ਸਭ ਦੇ ਦੁੱਖ ਦੂਰ ਹੁੰਦੇ ਆ ਤੇ ਸਾਰੀਆਂ ਜੇ ਸੰਗਤਾਂ ਖੁਸ਼ੀਆਂ ਪ੍ਰਾਪਤ ਕਰਦੇ, ਝੋਲੀਆਂ ਭਰ ਭਰ ਜਾਂਦੇ ਆ। ਸਾਡੇ ਹੀ ਤੁਹਾਨੂੰ ਅਸੀਂ ਦੱਸ ਦਿੰਦੇ ਵੀ ਸਾਡੇ ਘਰ ਦੇ ਹਾਲਾਤ ਬੜੇ ਮਾੜੇ ਸੀਗੇ ਤੇ ਇਹਨਾਂ ਦੀ ਕਿਰਪਾ ਦੇ ਨਾਲ ਹੁਣ ਸਾਰਾ ਟੱਬਰ ਕੈਨੇਡਾ ਬੈਠਾ ਆ, ਸੁੱਖ ਲੈਣ ਦੇ, ਮੌਜਾਂ ਕਰਨ ਦੇ।
ਬਹੁਤ ਅਪਾਰ ਬਖਸ਼ਿਸ਼ ਹੋ ਗਈ ਹੈ ਤੁਹਾਡੇ।
ਬੜੀ ਬਖਸ਼ਿਸ਼ ਬਾਬਾ ਸ੍ਰੀ ਚੰਦ ਭਗਵਾਨ ਜੀ ਮਹਾਰਾਜ ਦੀ ਬਹੁਤ ਬਹੁਤ।
ਹਾਂ
ਪਹਿਲਾਂ ਘਰ ਫਾਦਰ ਮਦਰ ਹੈਗੇ ਸੀਗੇ ਤੇ ਉਦੋਂ ਅਸੀਂ ਪਹਿਲਾਂ ਹੀ ਆ ਜਾਂਦੇ ਹੁੰਦੇ ਹਾਂ, ਪਰ ਹੁਣ ਘਰ ਦਾ ਮਗਰੋਂ ਨਹੀਂ ਸਰਦਾ, ਇਸ ਕਰਕੇ ਹੁਣ ਆਏ ਟਾਈਮ ਟਾਈਮ। ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਆ ਜੀ। ਜਿਵੇਂ ਪਹਿਲਾਂ ਬਾਰਾਂ ਅਖੰਡ ਪਾਠ ਸਾਹਿਬ ਹੋਏ, ਫੇਰ ਬਾਰਾਂ ਅਖੰਡ ਪਾਠ ਸਾਹਿਬ ਹੋਏ ਆ। ਇੱਥੇ ਜੇ ਆਪਣੇ ਲੋਕ ਸੁੱਖਣਾ ਸੁੱਖ ਕੇ ਜਾਂਦੇ ਤੰਦਰੁਸਤੀ ਦੇ ਵਾਸਤੇ, ਬਾਹਰ ਜਾਣ ਵਾਸਤੇ, ਜੋ ਵੀ ਕੋਈ ਆਸ ਮੁਰਾਦ ਬਾਬਾ ਸ੍ਰੀ ਚੰਦਰ ਭਗਵਾਨ ਦੇ ਮੰਦਿਰ ਤੇ ਆ ਕੇ ਮੰਗਦਾ, ਉਹ ਪੂਰੀ ਹੁੰਦੀ ਆ। ਬਾਬਾ ਹਰੀਦਾਸ ਜੀ ਜਦੋਂ ਅਰਦਾਸ ਬੇਨਤੀ ਕਰ ਦਿੰਦੇ ਆ ਤੇ ਉਹ ਸਾਰੇ ਕਾਰਜ ਆਪਣੇ ਆਪ ਹੋ ਜਾਂਦੇ।
ਵੀ ਅਰਦਾਸ ਬੇਨਤੀ ਕਰਦੇ ਆਂ, ਇਹ ਤੁਸੀਂ ਉਹਨਾਂ ਪਾਣੀਆਂ ਦੇ ਆਇਆ ਹੋਇਆਂ ਦੇ ਉੱਪਰ ਕੀ ਕਹਿਣਾ ਚਾਹੋਗੇ?
ਇਹ ਤਾਂ ਪੰਜਾਬ ਦੀ ਬਦਕਿਸਮਤੀ ਕਹਿ ਸਕਦੇ ਹਾਂ ਜਿਹੜੇ ਹੜ੍ਹ ਆਏ ਆ ਜੀ।
ਕਰੋਪੀ ਹੈ,
ਇਹ ਕੁਦਰਤ ਦੀ ਕਰੋਪੀ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ।
ਮਹਿਮਾ।
ਅਠਾਸੀ ਦੇ ਵਿੱਚ ਵੀ ਬੜੇ ਵੱਡੇ ਹੜ੍ਹ ਆਏ ਸੀਗੇ, ਉਦੋਂ ਦੋ ਚਾਰ ਦਿਨ ਮੀਂਹ ਪਿਆ ਸੀ, ਨਹਿਰਾਂ ਟੁੱਟ ਟੱਟ ਗਈਆਂ ਸੀ, ਪਰ ਹੁਣ ਜਿਹੜਾ ਵਾ ਹੁਣ ਤੇ ਬਾਰਿਸ਼ ਲਗਾਤਾਰ ਹੋਈ ਜਾ ਰਹੀ ਆ।
ਹਾਂਜੀ।
ਉੱਤਰਾਖੰਡ ਵੱਲੇ ਵੀ, ਇੱਧਰ ਹਿਮਾਚਲ ਦੇ ਵਿੱਚ ਵੀ ਬੱਦਲ ਫਟ ਰਹੇ ਆ। ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ। ਇਹ ਪਰਿਵਾਰ ਦੇ
ਇਕੱਲੇ ਜ਼ਿਮੀਂਦਾਰਾਂ ਦਾ ਨੁਕਸਾਨ ਨਹੀਂ ਹੋਣਾ, ਜੋ ਦੁਕਾਨਦਾਰ ਤੇ ਮਜ਼ਦੂਰ ਆ, ਜਿਨ੍ਹਾਂ ਨੇ ਦੁਕਾਨਾਂ ਦੇ ਉੱਤੇ ਕੋਈ ਗਾਹਕ ਤਾਂ ਹੀ ਆਊਗਾ ਜੇ ਖੇਤਾਂ ਦੇ ਵਿੱਚ ਉਹ ਭਰਪੂਰ ਹੋਣਗੇ ਤਾਂ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਆ ਜੀ, ਕਿਉਂਕਿ ਸਾਰੇ ਪੰਜਾਬ ਦਾ, ਸਾਰੇ ਪੰਜਾਬੀਆਂ ਦਾ ਨੁਕਸਾਨ ਆ ਤੇ ਇੰਨਾ ਵੱਡਾ ਨੁਕਸਾਨ। ਮਹਾਰਾਜ ਬਾਬਾ ਸ੍ਰੀ ਚੰਦਰ ਭਗਵਾਨ ਜੀ ਕਿਰਪਾ ਕਰਨ, ਇਹ ਛੇਤੀ ਛੇਤੀ ਹੜ੍ਹਾਂ ਦਾ ਕੰਮ ਖਤਮ ਹੋਵੇ, ਮਹਾਰਾਜ ਮਿਹਰ ਕਰੇ ਤੇ ਤੇ ਲੋਕ ਆਪਣੇ ਘਰਾਂ 'ਚ ਦੁਬਾਰਾ ਖੁਸ਼ੀ ਖੁਸ਼ੀ ਵਸਣ। ਮਹਾਰਾਜ ਇਹ ਅਰਦਾਸ ਬੇਨਤੀ ਕਰਦੇ ਜੀ।
ਦੁਬਾਰਾ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸਾ
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ
ਬਾਬੇ ਸ੍ਰੀ ਚੰਦਰ ਭਗਵਾਨ ਜੀ ਕੀ ਜੈ।
ਜੈ।
ਬਾਬੇ ਗੁਰਦਿੱਤਾ
ਦੁਨੀ ਦਾ ਟਿੱਕਾ ਜੋ ਵਰ ਮੰਗਿਆ ਸੋ
ਸੋ ਵਰ ਦਿੱਤਾ।
ਦਿੱਤਾ।
ਵਾਹਿਗੁਰੂ ਜੀ ਕਾ
ਅੱਛਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਪੂ।